ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਤੁਹਾਡੇ ਨਾਲ ਅੱਜ ਫੇਰ ਰੂਬਰੂ ਹੋਣ ਲੱਗੇ ਆ। ਆਹ ਜਿਹੜੀ ਕਣਕ ਵੱਢ ਰਹੇ ਆ ਅੱਜ, ਜਿਹਦੀ ਕਟਾਈ ਹੋ ਰਹੀ ਆ, ਇਹ ਕਣਕ ਸੁੱਕੇ ਕੱਦੂ ਵਾਲੇ ਝੋਨੇ ਦੀ ਜਿਹੜੀਆਂ ਪੈਲੀਆਂ ਸੀਗੀ, ਉਹਨਾਂ ਦੀ ਕਟਾਈ ਹੋ ਰਹੀ ਆ। ਇਹ ਆਹ ਦੇਖੋ, ਇਹ ਮੈਂ ਤਾਂ ਤੁਹਾਡੇ ਨਾਲ ਸਾਂਝ ਪਾ ਰਿਹਾ ਕਿ ਹਰ ਇੱਕ ਕਿੱਲੇ ਦੇ ਵਿੱਚੋਂ ਡੇਢ ਟੈਂਕ ਦੇ ਨਾਲੋਂ ਜ਼ਿਆਦਾ ਕਣਕ ਨਿਕਲ ਰਹੀ ਆ। ਤੇ ਝੋਨਾ ਵੀ ਸਾਡਾ ਬੱਤੀ ਕੁਇੰਟਲ ਚੁਤਾਲੀ ਕਿਲੋ ਦੀ ਐਵਰੇਜ ਆਈ ਸੀਗੀ, ਜੋ ਕਿ ਬਹੁਤ ਵਧੀਆ ਸੀ। ਡਾਕਟਰ ਦਲੇਰ ਸਿੰਘ ਹੋਣਾਂ ਨੇ ਜਿੱਦਾਂ ਜਿੱਦਾਂ ਦੱਸਿਆ ਸੀ, ਉਸੇ ਹਿਸਾਬ ਨਾਲ ਹੀ ਅਸੀਂ ਚੱਲੇ ਸੀਗੇ। ਤੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਪਹਿਲੇ ਦਿਨ ਕੱਦੂ ਕਰਨ ਲੱਗਿਆਂ ਹੀ ਤੁਹਾਨੂੰ ਜਿਹੜਾ ਵਾ ਤਿੰਨ ਹਿੱਸੇ ਪਾਣੀ ਬਚ ਜਾਂਦਾ। ਜਿੱਦਾਂ ਜੇ ਤੁਹਾਡਾ ਇੱਕ ਕਿੱਲੇ ਦੇ ਵਿੱਚ ਚਾਰ ਘੰਟੇ ਪਾਣੀ ਲੱਗਦਾ ਕੱਦੂ ਕਰਨ ਵਾਲੇ ਖੇਤ ਦੇ ਵਿੱਚ, ਤੇ ਇਹ ਇੱਕ ਘੰਟੇ ਵਿੱਚ ਹੀ ਤੁਹਾਡਾ ਜਿਹੜਾ ਓਨਾ ਪਾਣੀ ਖੜ੍ਹਾ ਹੋ ਜਾਂਦਾ। ਬਹੁਤ ਵੱਡੀ ਪਾਣੀ ਦੀ ਬਚਤ ਆ। ਇਸ ਦੇ ਨਾਲ ਹਰ ਇੱਕ ਚੀਜ਼ ਮਸ਼ੀਨਰੀ ਦੀ ਜਿਹੜੀ ਆ ਟੁੱਟ ਭੱਜ ਘੱਟ ਵਾ। ਦੂਜੀ ਗੱਲ ਆ ਆਪਣੇ ਜਿੱਦਾਂ ਡੀਜ਼ਲ ਦੀ ਬਚਤ ਆ। ਸਭ ਤੋਂ ਮੇਨ ਗੱਲ ਆ ਜੀ ਜਿਹੜੀ ਤੁਹਾਡੀ ਬਿਨਾਂ ਮਤਲਬ ਤੋਂ ਜਿਹੜਾ ਅਸੀਂ ਸਿਰ ਖਪਾਈ ਤੇ ਪਾਣੀ ਕੱਢ ਕੱਢ ਕੇ ਅਸੀਂ ਨਸ਼ਟ ਕਰੀ ਜਾਂਦੇ, ਖਤਮ ਕਰੀ ਜਾਂਦੇ ਧਰਤੀ ਹੇਠਲਾ। ਸਭ ਤੋਂ ਮੇਨ ਗੱਲ ਆ ਕਿ ਜਿਹੜਾ ਪਾਣੀ ਦੀ ਬਹੁਤ ਜ਼ਿਆਦਾ ਬਚਤ ਆ ਤੇ ਕਿਸਾਨ ਵੀ ਖੁਸ਼ ਤੇ ਪੈਦਾਵਾਰ ਵੀ ਪੂਰੀ। ਅਸੀਂ ਤਾਂ ਇਹੋ ਰਿਕੁਐਸਟ ਕਰਾਂਗੇ, ਯੂਨੀਵਰਸਿਟੀ ਨੂੰ ਰਿਕੁਐਸਟ ਕਰਾਂਗੇ ਕਿ ਜਿਹੜਾ ਰਵਾਇਤੀ ਕੱਦੂ ਆ ਉਹਨੂੰ ਬੰਦ ਕਰਕੇ ਤੇ ਸੁੱਕੇ ਕੱਦੂ ਨੂੰ ਜਿਹੜੀ ਆ ਪਹਿਲ ਦਿੱਤੀ ਜਾਵੇ, ਤਾਂ ਕਿ ਧਰਤੀ ਨੂੰ ਬੰਜਰ ਹੋਣ ਤੋਂ ਬਚਾਇਆ ਜਾ ਸਕੇ। ਇਹ ਡਾਕਟਰ ਦਲੇਰ ਸਿੰਘ ਹੋਣੀਂ ਇਸ ਧਰਤੀ ਤੇ ਇੱਕ ਮਸੀਹਾ ਬਣ ਕੇ ਆਏ ਨੇ, ਜੋ ਕਿ ਉਹਨਾਂ ਦੇ ਦਿਲ ਦੇ ਵਿੱਚ ਬਹੁਤ ਦਰਦ ਆ ਧਰਤੀ ਬਾਰੇ ਕਿ ਪਾਣੀ ਜਿਹੜਾ ਸਾਡਾ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਕੀ ਦੇ ਕੇ ਜਾਵਾਂਗੇ ਜੇ ਸਾਡਾ ਪਾਣੀ ਖਤਮ ਹੋ ਗਿਆ। ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਪਿੰਡ ਵਿੱਚ ਐਤਕਾਂ ਜ਼ਿਆਦਾ ਤਾਂ ਮੈਂ ਨਹੀਂ, ਲਗਭਗ ਜਿਹੜੇ ਆ ਪੱਚੀ ਪਰਸੈਂਟ ਲੋਕ ਜਿਹੜੇ ਆ ਐਤਕਾਂ, ਪਿਛਲੀ ਵਾਰੀ ਅਸੀਂ ਤਿੰਨ ਜਣੇ ਸੀਗੇ ਜਿਨ੍ਹਾਂ ਨੇ ਸੁੱਕਾ ਕੱਦੂ ਕਰਕੇ ਝੋਨਾ ਲਾਇਆ ਸੀਗਾ, ਐਤਕਾਂ ਪੱਚੀ ਪਰਸੈਂਟ ਲੋਕ ਜਿਹੜੇ ਆ ਸੁੱਕਾ ਕੱਦੂ ਕਰਕੇ ਝੋਨਾ ਲਾਉਣਗੇ ਤੇ ਬਹੁਤ ਵਧੀਆ ਨਤੀਜੇ ਆ ਇਹਦੇ ਜਿਹੜੇ ਆਉਂਦੇ ਆ। ਕਣਕ ਵੀ ਤੁਹਾਨੂੰ ਮੈਂ ਦੱਸ ਦਿੰਦਾ, ਕਣਕ ਵੀ ਜਿਹੜੀ ਆ ਦੂਜੀ ਕੱਦੂ ਵਾਲੀ ਪੈਲੀ ਨਾਲੋਂ ਦੋ ਤਿੰਨ ਕੁਇੰਟਲ ਝਾੜ ਦਾ ਜਿਹੜਾ ਜ਼ਰੂਰ ਫਰਕ ਪਊਗਾ। ਬਾਕੀ ਤੁਹਾਨੂੰ ਮੈਂ ਕਣਕ ਦੀ ਜਦੋਂ ਐਵਰੇਜ ਆਈ ਉਦੋਂ ਤੁਹਾਨੂੰ ਮੈਂ ਦੱਸੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।